ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਧੂੜਕੋਟ ਰਣਸੀਂਹ।
ਰਣਸੀ
ਦੋਸਤੋ ਦੋ ਪਿੰਡ ਆ, ਰਣਸੀਂਹ ਅੱਡ ਆ, ਧੂੜਕੋਟ ਅੱਡ ਆ। ਉੱਦਾਂ ਦੂਰਲੇ ਧੂੜਕੋਟ ਰਣਸੀਂਹ ਇੱਕ ਪਿੰਡ ਹੀ ਕਈ ਸਮਝ ਲੈਂਦੇ ਆ।
ਧੂੜਕੋਟ ਰਣਸੀਂਹ ਕੇ ਪੈਂਦਾ, ਧੂੜਕੋਟ ਰਣਸੀਂਹ ਕੇ,
ਧੂੜਕੋਟ ਰਣਸੀਂਹ ਕੇ ਪਿੰਡ ਹੈ, ਨਾਲ ਹੀ ਨਿਹਾਲ ਸਿੰਘ ਵਾਲਾ ਰਹਿ ਜਾਂਦਾ ਦੋ ਕੁ ਕਿਲੋਮੀਟਰ ਤੇ, ਨੰਗਲ, ਤਖਤੂਪੁਰਾ ਸਾਹਿਬ, ਲੋਹਾਰਾ, ਇਹ ਆਂਢ ਗੁਆਂਢ ਦੇ ਪਿੰਡ ਆ।
ਨੰਗਲ ਤਖਤੂਪੁਰਾ ਸਾਹਿਬ।
ਬਾਕੀ ਫੋਨ ਨੰਬਰ ਚੱਲੀ ਜਾਂਦਾ, ਬਾਈ ਨੂੰ ਫੋਨ ਲਾ ਲਿਓ, ਸਾਰਾ ਐਡਰੈਸ ਸਮਝਾ ਦੂ ਪ੍ਰੋਪਰ ਤੁਹਾਨੂੰ। ਜ਼ਿਲ੍ਹਾ ਮੋਗਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਛੇ ਛੋਟੀਆਂ ਵੱਛੀਆਂ ਵਿਖਾਉਣੀਆਂ ਜਰਸੀ, ਉਹ ਇੱਧਰ ਪਰਲੀ ਸਾਈਡ ਉਹ ਬਾਅਦ ਚ ਵਿਖਾ ਦਿੰਦੇ ਆ। ਛੋਟੇ ਪਾਲਕ ਬੱਚੇ ਆ ਤੇ ਦੋ ਇੱਧਰ ਵਹਿੜਾਂ ਤਾਜ਼ੀਆਂ ਸੂਈਆਂ ਸਵਾਈਆਂ। ਇੱਕ ਜਰਸੀ ਬਹੁਤ ਚੰਗੀ ਸ਼ਾਨਦਾਰ ਹਵਾਨੇ ਵਾਲੀ ਸੂਈ ਸਵਾਈ, ਇੱਕ ਪਰੇ ਵਹਿੜ ਖੜੀ ਆ, ਉਹ ਵੀ ਸੋਹਣੀ ਆ। ਲੇਵਾ ਭਾਂਡਾ ਇਹਦਾ ਵੀ ਸੋਹਣਾ ਵੱਡਾ ਹਵਾਨਾ। ਸਣੇ ਛੋਟੇ ਬੱਚੇ ਵੱਡੇ ਟੋਟਲ ਸੱਤ ਅੱਠ ਕੁ ਜਾਨਵਰ ਆ। ਪਹਿਲਾ ਜੋੜਾ ਸੂਈਆਂ ਸਵਾਈਆਂ ਦਾ ਵਿਖਾ ਦਿੰਦੇ, ਬਾਅਦ ਚ ਤੁਹਾਨੂੰ ਕਿਰਾਂ ਝਾਤ ਜੀ ਮਰਾ ਦੂੰ ਪਾਲਕ ਬੱਚਿਆਂ ਤੇ, ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸ ਦੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ?
ਵਧੀਆ ਜੀ।
ਜਸਵਿੰਦਰ ਸਿੰਘ ਜੀ,
ਪਿੰਡ,
ਧੂੜਕੋਟ ਰਣਸੀਂਹ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਮੋਬਾਈਲ ਨੰਬਰ ਦੱਸ ਦੀ।
ਸਤਾਨਵੇਂ ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ ਜੀ, ਸਤਾਨਵੇਂ ਇੱਕ ਸਤਾਨਵੇਂ ਟ੍ਰਿਪਲ ਜ਼ੀਰੋ ਪੰਤਾਲੀ ਜੀ।
ਇੱਕ ਵਾਰੀ ਫੇਰ ਦੱਸ ਦੀ। ਇਹ ਤੋਂ ਸ਼ੁਰੂ ਕਰ ਲਓ ਪਹਿਲਾਂ, ਦੱਸੀਏ ਇਹਦੇ ਬਾਰੇ ਜੀ।
ਹਾਂਜੀ ਹਾਂਜੀ, ਇਹ ਦੂਜੇ ਸੂਏ ਵਹਿੜ ਹੈ ਜੀ, ਅੱਜ ਸਵੇਰੇ ਸੂਈ ਹੈ ਜੀ।
ਠੀਕ ਹੈ ਜੀ। ਹੂੰ
ਹਾਂਜੀ, ਅੱਠ ਕੁ ਵਜੇ ਜੇਰ ਪਈ ਆ ਉਸ।
ਲਓ ਜੀ, ਆ ਪਿਆ ਬੱਠਲ ਜੇਰ ਦਾ। ਕਿੰਨਾ ਕੁ ਦੁੱਧ ਦੁੱਧ ਪਿਆ ਜੂ ਬਾਈ
ਠੰਡੀ ਸੀ, ਆਪਾਂ ਬੱਚੀ ਨੂੰ ਚੰਗਾਇਆ ਜੀ, ਚਾਰ ਕੁ ਲੀਟਰ ਚੋਇਆ ਹੋਊਗਾ ਜੀ ਇਹਦਾ।
ਵੱਛੀ ਜਗਾ ਕੇ?
ਹਾਂਜੀ ਹਾਂਜੀ,
ਅੰਦਾਜ਼ਾ ਦੁੱਧ ਕਿੰਨਾ ਕੁ ਪਿਆ ਜੂ?
ਅੰਦਾਜ਼ਾ ਜੀ ਇਹਨੂੰ ਦੇਣਾ ਚਾਹੀਦਾ ਜੀ ਸਤਾਰਾਂ ਅਠਾਰਾਂ ਜੀ।
ਹੂੰ ਚਵਾਈ ਚੁਈ ਕਿਵੇਂ ਨਿਕਲੀ?
ਚੰਗੀ ਹੈ ਬੈੜ, ਕੱਦ ਕਾਠ ਵਾਲੀ ਹੈ ਜੀ। ਚਵਾਈ ਚਵੂਈ ਨੂੰ ਬਹੁਤ ਠੰਡੀ ਹੈ ਜੀ, ਜਿਵੇਂ ਮਰਜ਼ੀ ਆ
ਲਓ ਜੀ,
ਜਿਵੇਂ ਮਰਜ਼ੀ ਧਾਰਾਂ ਮਾਰੀ ਜਾਓ, ਕੋਈ ਦਿੱਕਤ ਹੀ ਨਹੀਂ ਜੀ।
ਹੂੰ ਸਹੀ ਹੈ ਜੀ, ਵਿਖਾ ਦਈਏ ਮਾੜੀ ਜੀ ਤੋਰ ਕੇ। ਦੋਸਤੋ ਦੂਜਾ ਸੂਆ, ਸਤਾਰਾਂ ਅਠਾਰਾਂ ਵੀਰ ਦਸ ਦਾ ਦੁੱਧ ਪਿਆ ਜੂ, ਸੁਬਾਹ ਸੂਈ ਹੈ।
ਐਸਟੀਮੇਟ ਆ, ਬਾਕੀ ਅਗਲਾ ਵੀ ਸਮਝਣਾ ਲੈ ਲੈਣਾ।
ਹਾਂ ਇਹ ਵੀ ਗੱਲ ਹੈਗੀ ਆਹ, ਜੇ ਅਗਲਾ ਪਾਊ ਨਾ ਤੇ ਉੱਥੇ।
ਹਾਂਜੀ ਹਾਂਜੀ, ਕਿਉਂਕਿ ਤਾਜੀ ਸੂਈ ਆ, ਨਹੀਂ ਤਾਂ ਆਪਾਂ ਲੀਟਰ ਮਿਲਾ ਕੇ ਦੋ ਦਿਨ ਠਹਿਰ ਜੇ ਜੀ।
ਹੂੰ ਦੋਸਤੋ ਇਹ ਵੀ ਗੱਲ ਸਹੀ ਆ, ਬਾਈ ਕਹਿੰਦਾ ਦੁੱਧ ਤਿਆਰ ਹੋਵੇ ਤਾਂ ਆਪਾਂ ਲੀਟਰ ਮਰਾ ਦਈਏ, ਪਰ ਸੂਈ ਅੱਜ ਹੀ ਆ, ਜੇਰ ਪੈ ਗਈ ਆ, ਚਾਰ ਕੁ ਲੀਟਰ ਬੌਲੀ ਕੱਢੀ ਆ ਹਵਾਨੇ ਚੋਂ, ਵੱਡੇ ਕੱਦ 'ਚ ਵੱਛੀ ਆ, ਵਜਨ ਵਜੂਦ ਬਹੁਤ ਆ।
ਠੰਡੀ ਸੀ ਬਾਈ, ਜਿਵੇਂ ਮਰਜ਼ੀ ਲਓ।
ਖਾਸ ਗੱਲ ਆ ਕਿ ਸੀਲ ਸਾਊ ਆ, ਥਣ ਬਹੁਤ ਚੰਗਾ ਮੋਟਾ ਮੋਟਾ, ਚਾਰੇ ਥਣ ਫੁੱਲ ਵੈਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ।
ਥਣ ਬਹੁਤ ਵਧੀਆ ਜੀ, ਜਿਵੇਂ ਮਰਜ਼ੀ ਲਓ। ਹਾਂਜੀ ਹਾਂਜੀ,
ਜੇ ਕਿਸੇ ਨੇ ਘਰੇ ਦੁੱਧ ਪੀਣ ਨੂੰ ਵੱਛੀ ਲੈਣੀ ਆ, ਸੀਲ ਸਾਊ ਆ, ਕ੍ਰੋਸ ਜਿਹਾ ਅੰਗ ਆ।
ਕੱਦ ਬਹੁਤ ਹੈ ਜੀ।
ਹਾਂ ਬਾਕੀ ਅੱਗੇ ਵੀ ਹੁਣ ਗਰਮੀ ਆ ਰਹੀ ਆ, ਗਰਮੀਆਂ ਦਾ ਤੋਹਫਾ ਹੀ ਆ ਦੋਵੇਂ ਨਾਗੀ। ਜਰਸੀ ਦੀ ਵੀ ਫੈਟ ਵਧੀਆ ਆਉਂਦੀ, ਦੁੱਧ ਮੱਝਾਂ ਵਰਗਾ।
ਸਾਹੀਵਾਲ ਬੱਚੀ ਹੈ ਜੀ ਪਿੱਛੇ ਦੇ।
ਠੀਕ ਹੈ ਜੀ। ਬੱਚਾ ਮਗਰ ਫੀਮੇਲ ਕਫ ਬਛੜੀ, ਉਹ ਬੱਚਾ ਬੈਠਾ, ਹਵਾਨਾ ਸੋਹਣਾ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆਉਣਾ ਚਾਹੀਦਾ, ਬਾਕੀ ਤੁਹਾਡੀ ਸੇਵਾ ਸੰਭਾਲ ਹੈ।
ਹਾਂਜੀ ਹਾਂਜੀ,
ਸੀਲ ਸਾਊ ਬਹੁਤ, ਬਿਨਾਂ ਰੱਸੀ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਚੋਈ ਜਾਇਓ। ਜਾਇਜ਼ ਜਿਹਾ ਭਾਅ ਬਾਈ ਇਹਦਾ, ਜਾਇਜ਼ ਫੋਨ ਤੇ ਦੋਸਤੋ।
ਹਾਂਜੀ, ਜੈ ਜੀ ਫੋਨ ਤੇ ਕਰ ਲਾਂਗੇ ਜੀ। ਹਾਂਜੀ,
ਲਓ ਜੀ, ਚਵਾਈ ਚੂਈ ਦੀ ਬਾਈ ਕਹਿੰਦਾ ਪੂਰੀ ਚੰਗੀ ਆ, ਤੁਸੀਂ ਵੇਖ ਸਕਦੇ ਆ, ਮੋਗੇ ਵਾਂਗੂ ਆਉਂਦੀ ਆ, ਮੋਟੀ ਧਾਰ ਆ।
ਕੋਈ ਨਿਆਣਾ ਨਹੀਂ, ਕੋਈ ਬੱਚਾ ਨਹੀਂ ਲਾਇਆ ਜੀ ਇਹਦੇ।
ਹੂੰ ਬੱਚਾ ਵੀ ਉਵੇਂ ਮੌਜ ਨਾਲ ਬੈਠਾ, ਕੋਈ ਰੱਸੀ ਨਿਆਣਾ ਕੋਈ ਨਹੀਂ ਪਾਇਆ। ਚਵਾਈ ਦੀ ਪੂਰੀ ਓਕੇ ਆ, ਗੂਠੇ ਜਿੰਨੀ ਮੋਟੀ ਧਾਰ ਆ। ਮੂਹਰਲੇ ਥਣਾਂ ਦੀ ਚਵਾਈ ਤੁਸੀਂ ਵੇਖ ਰਹੇ ਆ, ਮਗਰਲੇ ਥਣਾਂ ਚੋਂ ਵੀ ਧਾਰਾ ਮਾਰ ਕੇ ਵਿਖਾ ਦਿੰਨੇ ਆ।
ਹਾਂਜੀ,
ਲਓ ਜੀ, ਆ ਮਗਰਲੇ ਥਣਾਂ ਦੀ ਚਵਾਈ ਵੇਖ ਲਓ, ਚਵਾਈ ਦੀ ਪੂਰੀ ਓਕੇ ਆ। ਬਸ ਠੀਕ ਆ ਬਾਈ।
ਬੱਚਾ ਵੀ ਨਹੀਂ ਲਾਇਆ ਜੀ, ਆਹ ਦੇਖ ਲਓ ਜੀ,
ਹੂੰ ਸਹੀ ਹੈ ਜੀ। ਪ੍ਰਾਈਜ਼ ਜਾਇਜ਼ ਹੀ ਹੋਊ, ਬਾਈ ਕਹਿੰਦਾ ਕਰ ਲਾਂਗੇ ਫੋਨ ਤੇ।
ਜਮਾ ਜਾਇਜ਼ ਜੀ।
ਦੋ ਨੰਬਰ ਤੇ ਜਰਸੀ ਤੇ ਆ ਜਾਈਏ ਜੀ। ਇਹਦਾ ਕਿੰਨਵਾਂ ਸੂਆ ਜੀ?
ਇਹਨੂੰ ਚਾਰ ਦਿਨ ਹੋ ਗਏ ਸੂਈ ਨੂੰ ਜੀ।
ਠੀਕ ਹੈ ਜੀ।
ਹਾਂਜੀ,
ਕਿੰਨਾ ਕੁ ਦੁੱਧ ਦੁੱਧ ਪਿਆ ਜੂ
ਦੁੱਧ ਇਸ ਟਾਈਮ ਹੈਗਾ ਚੌਦਾਂ ਪੰਦਰਾਂ ਤਿਆਰ ਹੈ ਜੀ ਥੱਲੇ।
ਇਸ ਟਾਈਮ ਚੋਣ ਵਾਲਾ?
ਹਾਂਜੀ ਹਾਂਜੀ, ਜਿਹਦੋਂ ਜਿਹਦੋਂ ਆਪਾਂ ਲਈ ਸੀ ਉਹ ਕਹਿੰਦਾ ਸਤਾਰਾਂ ਅਠਾਰਾਂ ਪਰ ਚੋਇਆ ਬਾਈ, ਬਾਕੀ ਸੇਵਾ ਤੇ ਡਿਪੈਂਡ ਹੈ ਕੰਮ।
ਕਿੰਨਾ ਕੱਢ ਜੂ? ਠੀਕ ਹੈ, ਹੂੰ ਸਹੀ ਹੈ ਜੀ। ਕੱਢੀਏ ਬਾਹਰ ਨੂੰ ਇਹ ਵੀ। ਦੋਸਤੋ ਮਗਰੇ ਦੇ ਵੱਛਾ ਬਛੜਾ, ਬਾਈ ਕਹਿੰਦਾ ਜੀ ਤੋਂ ਲਈ ਆ, ਉਹ ਕਹਿੰਦੇ ਸਤਾਰਾਂ ਅਠਾਰਾਂ ਅਸੀਂ ਚੋਇਆ, ਚਾਰਾਂ ਦਿਨਾਂ ਦੀ ਸੂਈ ਥੱਲੇ ਚੌਦਾਂ ਕਿਲੋ ਬੌਲੀ ਰੈਡੀ ਆ।
ਬਾਕੀ ਇਹਨੇ ਆਪਦੀ ਸਮਝ ਦੇਖ ਲਈ।
ਹੂੰ ਲੇਵਾ ਬਹੁਤ ਸੋਹਣਾ, ਅੱਡਰ ਕੁਆਲਿਟੀ ਟੌਪ ਕਲਾਸ, ਭਲਵਾਨਾਂ ਵਾਂਗੂ ਤੁਰਦੀ ਆ, ਸੋਹਣਾ ਵੱਡਾ ਜ਼ਬਰਦਸਤ ਹਵਾਨਾ, ਪੱਟਾਂ 'ਚ ਫਸਿਆ ਪਿਆ, ਬੂਥੀ ਬਾਥੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਜਰਸੀ ਬਰੀਡ ਦੀ, ਲੇਵਾ ਪੂਰਾ ਹੱਡਾ ਡਬਲ ਹਵਾਨਾ। ਬਾਕੀ ਜੇ ਕਿਤੇ ਅਗਲਾ ਵਧੀਆ ਸੇਵਾ ਵਾਲਾ ਹੋਵੇ, ਚੰਗੇ ਦੁੱਧ ਦੀ ਉਮੀਦ ਕਰ ਸਕਦੇ ਆ। ਅੱਜ ਚੌਦਾਂ ਕਿਲੋ ਚੋ ਕੇ ਲਿਜਾ ਸਕਦਾ ਕੋਈ ਵੀ ਭੈਣ ਭਰਾ। ਇੱਕ ਨੰਬਰ ਤਾਂ ਸੂਈ ਅੱਜ ਹੀ ਆ, ਉਹਦਾ ਤਾਂ ਹਜੇ ਤੁਹਾਨੂੰ ਵੀ ਪਤਾ ਚਾਰ ਦਿਨ ਸਾਂਭਣੀ ਪਊਗੀ, ਤੇ ਇਹਦੇ ਥੱਲੇ ਚੌਦਾਂ ਕਿਲੋ ਅੱਜ ਰੈਡੀ ਆ। ਪੂਰਾ ਵੱਡਾ ਡਬਲ ਹਵਾਨਾ, ਬੈਕ ਨੂੰ ਪੱਟਾਂ ਤੋਂ ਗਿੱਠ ਵਾਂਗੂ ਪਿੱਛੇ ਫਿਰਦਾ ਹਵਾਨਾ, ਉੱਪਰੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ। ਸੀਲ ਸਾਊ ਇਹ ਵੀ ਬਹੁਤ ਆ, ਜਿਵੇਂ ਮਰਜ਼ੀ ਅਗਲਾ ਬਿਨਾਂ ਨਿਆਣੇ ਤੋਂ ਰੱਸੀ ਤੋਂ ਜਿਵੇਂ ਮਰਜ਼ੀ ਚਵਾਈ ਕਰੀ ਜਾਵੇ।
ਚਿੱਟਾ ਦੁੱਧ ਆ ਜੀ, ਐ ਨਹੀਂ ਪੀਲਾ ਜਿਹਾ।
ਹੂੰ ਚਿੱਟਾ ਦੁੱਧ ਆ ਮੱਝ ਵਰਗਾ, ਮੋਟੀ ਧਾਰ ਆ।
ਹਾਂਜੀ
ਮਗਰਲੇ ਥਣਾਂ ਦੀ ਚਵਾਈ ਵੇਖ ਲਓ, ਪਹਿਲਾਂ ਮੂਹਰਲੇ ਥਣਾਂ ਦੀ ਆ। ਸਹੀ ਹੈ ਜੀ। ਇਹਦਾ ਜਾਇਜ਼ ਜਿਹਾ ਭਾਅ ਬਾਈ, ਇਹਦਾ ਜਾਇਜ਼ ਜਿਹਾ ਭਾਅ, ਇਹਦਾ ਹੀ ਫੋਨ ਤੇ ਹੀ।
ਹਾਂਜੀ, ਇਹਦਾ ਹੀ ਫੋਨ ਤੇ ਕਰ ਲਾਂਗੇ ਜੀ। ਹਾਂਜੀ ਹਾਂਜੀ
ਲਓ ਜੀ, ਪ੍ਰਾਈਜ਼ ਇਹਦਾ ਵੀ ਬਾਈ ਕਹਿੰਦਾ ਫੋਨ ਤੇ ਹੀ ਕਰ ਲਾਂਗੇ, ਹੋਊਗਾ ਜਾਇਜ਼ ਜਿਹਾ। ਜੋੜਾ ਵਹਿੜਾਂ ਦਾ, ਤਾਜ਼ੀਆਂ ਸੂਈਆਂ ਦਾ, ਜਿਹੜਾ ਵੀ ਕੋਈ ਲੈਣ ਦਾ ਚਾਹਵਾਨ ਹੋਵੇ ਅਗਲਾ ਆਪਦੀ ਚੁਆਈ ਕਰਕੇ ਲੈ ਜੇ। ਪੂਰੀਆਂ ਚੰਗੀਆਂ ਵੱਛੀਆਂ। ਦੂਜਾ ਦੂਜਾ ਸੂਆ, ਇੱਕ ਅੱਜ ਹੀ ਸੂਈ ਆ, ਜੇਰ ਪੈ ਗਈ ਆ, ਜਰਸੀ ਚਾਰਾਂ ਕੁ ਦਿਨਾਂ ਦੀ ਸੂਈ ਆ, ਫੋੜ ਸ਼ੰਗ ਭੋਰਾ ਵੀ ਨੀ, ਮੋਟੇ ਮੋਟੇ ਥਾਣ। ਹੁਣ ਛੋਟੇ ਪਾਲਕ ਬੱਚੇ ਵਿਖਾ ਦਿੰਨੇ ਤੁਹਾਨੂੰ, ਇੱਧਰ ਹੀ ਆ ਉਹ ਵੀ ਛੋਟੇ ਪਾਲਕ ਬੱਚੇ ਵੀ ਵਿਖਾ ਦਿੰਨੇ।
ਹਾਂਜੀ ਹਾਂਜੀ,
ਜੇ ਕੋਈ ਛੋਟੇ ਪਾਲਕ ਬੱਚੇ ਲੈਣ ਦਾ ਚਾਹਵਾਨ ਹੋਵੇ ਤੇ ਕੋਈ ਗੱਲ ਨਹੀਂ, ਬਾਈ ਦੇ ਘਰੇ ਆ ਜਿਓ।
ਜਿਆਦੇ ਕੰਮ ਬਾਈ ਕਹਿੰਦਾ ਆਪਣਾ ਜਰਸੀ ਤੇ ਹੀ ਆ।
ਹਾਂ, ਤੋਕੜਾਂ ਗੱਭਣਾਂ ਜੀ ਆਪਣੇ ਕੋਲ, ਆਹ ਸਾਰੀਆਂ ਤੋਕੜਾਂ ਗੱਭਣਾਂ ਹੀ
ਠੀਕ ਆ, ਆ ਸਾਰੀਆਂ ਤੋਕੜਾਂ ਗੱਭਣਾਂ ਹੀ ਆ, ਤਿਆਰ ਕਰਕੇ ਬਾਈ ਕਹਿੰਦਾ ਸੇਲ ਕਰ ਲਈਦੀਆਂ।
ਤਿਆਰ ਕਰਕੇ ਵੇਚ ਲਈਆਂ ਨੇ ਬਾਅਦ 'ਚ।
ਜੇ ਕੋਈ ਇੱਕ ਅੱਧਾ ਨਗ ਦਿੰਦਾ ਹੋਇਆ ਤਾਂ ਚਲੋ ਪੁੱਛ ਲਿਓ ਬਾਈ ਨੂੰ। ਤੋਕੜਾ ਗੱਭਣਾ ਦਾ ਜ਼ਿਆਦਾ ਕੰਮ ਆ ਬਾਈ ਕਹਿੰਦਾ ਆਪਣਾ, ਤੋਕੜਾ ਗੱਭਣਾ ਲੈ ਲਈਦੀਆਂ, ਤਿਆਰ ਕਰ ਲਈਦੀਆਂ ਤੇ ਸੇਲ ਕਰ ਲਈਦੀਆਂ।
ਤਿਆਰ ਕਰ ਲਈਆਂ, ਵੇਚ ਲਈਆਂ।
ਚਲੋ ਵਧੀਆ ਗੱਲ ਆ, ਮਿਹਨਤ ਆ, ਮਿਹਨਤ ਦਾ ਕੋਈ ਹਰਜ ਨਹੀਂ, ਮਿਹਨਤ ਕਰਨੀ ਚਾਹੀਦੀ ਆ।
ਹਾਂਜੀ
ਆਹ ਛੋਟੇ ਬੱਚੇ ਆ, ਪੰਜ ਜਾਨਵਰ ਇਹ ਸੇਲ ਹੈ। ਦੱਸੀਏ ਜੀ
ਹਾਂਜੀ
ਕਿੰਨੀ ਗੇਜ ਹੋਊ ਇਹਦੀ ਅੰਦਾਜ਼ਾ ਜਿਹਾ ਜੀ?
ਕਿਹੜੀ ਹੈ ਜੀ?
ਹੂੰ
ਇਹ ਤਕਰੀਬਨ ਹੈਗੀ ਹੈ ਜੀ ਗਿਆਰਾਂ ਮਹੀਨਿਆਂ ਦੀ।
ਗਿਆਰਾਂ ਮਹੀਨਿਆਂ ਦੀ।
ਹਾਂਜੀ, ਮੂੰਹ ਮਾ ਦੇਖੋ ਜੀ ਇਹਦਾ।
ਦੋਸਤੋ ਗਿਆਰਾਂ ਮੰਥ ਇਹਦੀ ਏਜ ਆ, ਬੁੱਥੀ ਬਾਥੀ ਪੂਰੀ ਸੋਹਣੀ ਆ, ਬੱਚਾ ਸੋਹਣਾ ਸ਼ਾਨਦਾਰ ਹੈ।
ਆਪਣੇ ਕੋਲ ਇਹਨਾਂ ਦੀਆਂ ਮਾਵਾਂ ਵੀ ਖੜੀਆਂ ਜੀ।
ਠੀਕ ਹੈ ਜੀ।
ਹਾਂਜੀ, ਆਹ ਚੌਦਾਂ ਮਹੀਨੇ ਦੀ
ਦੋਸਤੋ ਮਾਵਾਂ ਇਹਨਾਂ ਦੀਆਂ ਹੈਗੀਆਂ। ਆ ਚੌਦਾਂ ਮਹੀਨਿਆਂ ਦਾ ਬੱਚਾ ਦੁੱਧ ਵਾਲੇ ਦੰਦਾਂ 'ਚ।
ਖੀਰੀ ਹੈ। ਹਾਂਜੀ ਹਾਂਜੀ, ਪ੍ਰਾਈਜ਼ ਤਾਂ ਫੋਨ ਤੇ ਕਰ ਲਾਂਗੇ ਜੀ।
ਕੀ ਪ੍ਰਾਈਸ ਇਹਨਾਂ ਦਾ ਜੀ? ਲਓ ਜੀ ਫੋਨ ਤੇ ਹੀ ਪ੍ਰਾਈਸ ਹੋ ਜੂ, ਵੱਡੀਆਂ ਗਾਵਾਂ ਵਾਂਗੂ ਇਹਨਾਂ ਦਾ ਵੀ, ਮਾਵਾਂ ਇਹਨਾਂ ਦੀਆਂ ਹੈਗੀਆਂ। ਅਗਲਾ ਬਾਈ ਦੇ ਇੱਥੇ ਘਰੇ ਆ ਜੇ, ਆਪਦੀ ਜਿਹੜੀ ਵੀ ਵੱਛੀ ਜਿਹੜਾ ਵੀ ਜਾਂ ਵੱਡਾ ਨਗ ਤੁਹਾਨੂੰ ਪਸੰਦ ਹੈ। ਝੋਲੀ ਝਾਲੀ ਬਹੁਤ ਚੰਗੀ ਆ, ਚਾਰ ਹੀ ਥਣ ਆ, ਤੇ ਬਾਈ ਦੇ ਘਰੇ ਆ ਜਾਓ, ਆਪਦੀ ਤਸੱਲੀ ਕਰਕੇ ਲੈ ਜਾਓ। ਤਿੰਨ ਬੱਚੇ ਇੱਧਰ ਖੜੇ ਆ।
ਹਾਂਜੀ ਹਾਂਜੀ, ਆਹ ਕਾਲੀ ਵੱਛੀ ਜੀ।
ਕਾਲੀ ਬਾਰੇ ਦੱਸੀਏ ਕਿੰਨੀ ਕੁ ਏਜ ਹੋਊ ਜੀ?
ਆ ਤੇਰੀ ਭੈਣ ਚੱਲ ਚੱਲ ਕਰਨ ਪਾਸੇ।
ਚਲੋ ਕੋਈ ਨਾ, ਫਿਰਦਾ ਰਹਿਣ ਦੋ ਬੱਚਾ। ਕਿੰਨੀ ਕੁ ਉਮਰ ਹੋਊ ਜੀ ਇਹਦੀ?
ਹਾਂਜੀ, ਇਹਦੇ ਗਿਆਰਾਂ ਮਹੀਨੇ ਦੀ ਜੀ।
ਇਹਦੀ ਦੋਸਤੋ ਇਹ ਗਿਆਰਾਂ ਮੰਥ ਇਹਦੀ ਏਜ ਆ। ਬੱਚੇ ਸੋਹਣੇ ਆ, ਦੋ ਦੋ ਮਹੀਨੇ ਸਾਂਭ ਕੇ ਕੇਅਰ ਕਰਕੇ ਸੀਵਨ ਲੈਣ ਵਾਲੀਆਂ ਵੱਛੀਆਂ।
ਹਾਂਜੀ, ਇਹ ਵੀ ਜਰਸੀ ਵੱਛੀ ਹੈ ਜੀ।
ਹੂੰ ਕਿਉਂਕਿ ਫੇਰ ਹੀ ਤੁਹਾਨੂੰ ਪਤਾ ਖੀਰੀਆਂ ਸੂੰਦੀਆਂ। ਆਹ ਜੋੜੇ ਦੀ ਅੰਦਾਜ਼ਾ ਜੀ ਇਹਨਾਂ ਦੀ, ਇਹਨਾਂ ਦੀ ਉਮਰ ਆਹ ਨੌ ਮੰਥ ਦੀ ਆ, ਆਹ ਜੀ ਇਹ ਦਸਾਂ ਦੀ ਆ।
ਹਾਂਜੀ, ਆਹ ਹੈਗਾ ਨੌ ਕੁ ਮਹੀਨੇ ਦਾ ਜੀ। ਹਾਂਜੀ, ਇਹ ਦਸਾਂ ਦੀ ਹੈ ਜੀ।
ਦੋਸਤੋ ਭਾਵੇਂ ਛੋਟਾ ਬੱਚਾ ਲੈਣਾ ਤੁਸੀਂ, ਭਾਵੇਂ ਵੱਡਾ ਜਾਨਵਰ ਸੂਇਆ ਸਵਾਇਆ, ਜਿਹੜੇ ਦੋ ਤੁਹਾਨੂੰ ਵਿਖਾਏ ਆ, ਪ੍ਰਾਈਜ਼ ਬਾਈ ਕਹਿੰਦਾ ਫੋਨ ਤੇ ਹੀ ਹੋਊਗਾ, ਹੋਊਗਾ ਜਾਇਜ਼ ਹੀ। ਬੱਚੇ ਸੋਹਣੇ ਆ, ਜੇ ਕੋਈ ਭੈਣ ਭਰਾ ਲੈਣ ਦਾ ਚਾਹਵਾਨ ਹੋਵੇ। ਪੰਜ ਛੋਟੀਆਂ ਪਾਲਕ ਵੱਛੀਆਂ, ਦੋ ਵੱਡੀਆਂ ਤਾਜ਼ੀਆਂ ਸੂਈਆਂ, ਆਹ ਤੋਕੜ ਗੱਭਣ ਖੜੀਆਂ। ਕਾਲ ਕਰ ਲਿਓ ਜੇ ਕੋਈ ਬਾਈ ਇਹਨਾਂ ਚੋਂ ਜਾਨਵਰ ਦਿੰਦਾ ਹੋਇਆ ਤਾਂ ਤੁਸੀਂ ਲੈ ਲਿਓ, ਨਹੀਂ ਉੱਦਾਂ ਬਾਈ ਤਿਆਰ ਕਰਕੇ ਸੇਲ ਕਰਦਾ। ਕਾਲ ਕਰ ਲਿਓ ਕੋਈ ਜਾਨਵਰ ਮਿਲਦਾ ਹੋਇਆ। ਜ਼ਿਆਦਾ ਕੰਮ ਬਾਈ ਦਾ ਜਰਸੀ ਦਾ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਧੂੜਕੋਟ ਰਣਸੀਂਹ ਕੇ ਪਿੰਡ ਹੈ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਬਾਈ ਸਤਿ ਸ੍ਰੀ ਅਕਾਲ।
ਬਾਕੀ ਸਾਰੀ ਏ ਟੂ ਜ਼ੈਡ ਇਨਫੋਰਮੇਸ਼ਨ ਤੁਹਾਨੂੰ ਲੈ ਕੇ ਦੇ ਦਿੱਤੀ ਆ। ਬੱਚੇ ਛੋਟੇ ਵੀ ਪੂਰੇ ਚੰਗੇ ਆ, ਪਰ ਆਹ ਥੋੜ੍ਹੀਆਂ ਜ਼ਿਆਦਾ ਚੰਗੀਆਂ ਵਹਿੜਾਂ। ਬਾਕੀ ਗੱਲਾਂ ਬਾਤਾਂ ਤੁਸੀਂ ਬਾਈ ਨਾਲ ਕਰ ਲਿਓ। ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਵੀਡੀਓ ਕਾਲ ਤੇ ਜਾਨਵਰ ਵੇਖਣਾ ਤੁਸੀਂ ਵੇਖ ਸਕਦੇ ਆ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।